ਛੱਬੀ ਤਰੀਕ ਤੋਂ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਨੇ, ਭੁੱਖ ਹੜਤਾਲ ਤੇ ਬੈਠੇ ਨੇ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਹੁਣ ਕਿਸਾਨਾਂ ਦੇ ਵਿੱਚ ਗੁੱਸਾ ਏ ਉਹ ਵੱਧਦਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਬੀਕੇਯੂ ਸਿੱਧੂਪੁਰ ਦੇ ਪ੍ਰਧਾਨ ਨੇ, ਜਿਨ੍ਹਾਂ ਦੇ ਵੱਲੋਂ ਇਹ ਜਿਹੜੀ ਪੂਰੀ ਮਰਨ ਵਰਤ ਨੂੰ ਜਿਹੜਾ ਰੱਖਿਆ ਜਾਣਾ ਸੀ, ਸਾਰਿਆਂ ਤੋਂ ਪਹਿਲਾਂ ਜਿਹੜਾ ਮਰਨ ਵਰਤ ਰੱਖਿਆ ਜਾਣਾ ਸੀ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਪੱਚੀ ਤਰੀਕ ਨੂੰ ਹੀ ਜਿਹੜਾ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਤਾਂ ਉਹਨਾਂ ਨੂੰ ਲੁਧਿਆਣਾ ਦੇ DMC ਦੇ ਵਿੱਚ ਰੱਖਿਆ ਜਾਂਦਾ। ਸੋ ਇਹ ਪਹਿਲੀਆਂ ਤਸਵੀਰਾਂ DMC ਤੋਂ ਜਗਜੀਤ ਸਿੰਘ ਡੱਲੇਵਾਲ ਦੀਆਂ ਸਾਹਮਣੇ ਆਈਆਂ ਨੇ। ਪੂਰੀ ਇਹ ਕਹਿ ਦਈਏ ਕਿ ਦੇਖਣ ਨੂੰ ਚੜ੍ਹਦੀ ਕਲਾ ਦੇ ਵਿੱਚ ਲੱਗਦੇ ਆ, ਤੰਦਰੁਸਤ ਲੱਗਦੇ ਆ, ਪਰ ਉਹਨਾਂ ਦੇ ਵੱਲੋਂ ਜਿਹੜੀ ਹਸਪਤਾਲ ਦੇ ਵਿੱਚ ਭੁੱਖ ਹੜਤਾਲ ਆ ਉਹ ਵੀ ਜਾਰੀ ਆ। ਦੂਸਰੇ ਪਾਸੇ ਸੁਰਜੀਤ ਸਿੰਘ ਹਰਦੋ ਝੰਡੇ ਨੇ ਜਿਹੜੇ, ਉਹਨਾਂ ਦੇ ਵੱਲੋਂ ਵੀ ਖਨੌਰੀ ਬਾਰਡਰ ਤੇ, ਕਿਉਂਕਿ ਇਹ ਲਿਸਟ ਬਣਾਈ ਗਈ ਸੀ ਇੱਕ, ਦੂਸਰੇ ਨੰਬਰ ਤੇ ਜਿਹੜਾ ਨਾਮ ਸੀਗਾ ਉਹ ਸੁਖਜੀਤ ਸਿੰਘ ਹਰਦੋ ਝੰਡੇ ਦਾ ਸੀ, ਉਹਨਾਂ ਦੇ ਵੱਲੋਂ ਵੀ ਜਿਹੜਾ ਖਨੌਰੀ ਬਾਰਡਰ ਤੇ ਉਹ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਆ। ਇੱਕ ਪਾਸੇ ਜਿਹੜੀ ਭੁੱਖ ਹੜਤਾਲ ਆ ਉਹ DMC ਹਸਪਤਾਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕੀਤੀ ਜਾ ਰਹੀ ਆ, ਦੂਸਰੀ ਜਿਹੜੀ ਭੁੱਖ ਹੜਤਾਲ ਹੈ ਉਹ ਖਨੌਰੀ ਬਾਰਡਰ ਤੋਂ ਸੁਖਜੀਤ ਸਿੰਘ ਹਰਦੋ ਝੰਡੇ ਵੱਲੋਂ ਕੀਤੀ ਜਾ ਰਹੀ ਆ। ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਲਗਾਤਾਰ ਤੇਰਾਂ ਫਰਵਰੀ ਤੋਂ ਜਿਹੜੇ ਕਿਸਾਨ ਨੇ ਉਹ Punjab ਅਤੇ ਹਰਿਆਣਾ ਬਾਰਡਰਾਂ ਦੇ ਉੱਤੇ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ ਰੋਕੇ ਹੋਏ ਨੇ, ਉੱਥੇ ਕਿਸਾਨਾਂ ਦੇ ਵੱਲੋਂ ਆਪਣੀਆਂ ਸਟੇਜਾਂ ਲਾ ਕੇ ਜਿਹੜਾ ਪ੍ਰਦਰਸ਼ਨ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਸੀ। ਤਾਂ ਹੁਣ ਛੱਬੀ ਨਵੰਬਰ ਤੋਂ ਜਿਹੜੀ ਭੁੱਖ ਹੜਤਾਲ ਕਰਨ ਦਾ ਐਲਾਨ ਕਰ ਦਿੱਤਾ ਗਿਆ ਸੀ, ਮਰਨ ਵਰਤ ਤੇ ਬੈਠਣ ਦਾ ਐਲਾਨ ਕਰ ਦਿੱਤਾ ਗਿਆ ਸੀ। ਸੋ ਉਸੇ ਤਰਜ਼ ਤੇ ਇਹ ਕਹਿ ਦਈਏ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਬੀਕੇਯੂ ਸਿੱਧੂਪੁਰ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਜਿਹੜਾ ਛੱਬੀ ਤਰੀਕ ਤੋਂ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ। ਦੂਸਰੇ ਪਾਸੇ ਖਨੌਰੀ ਬਾਰਡਰ ਤੇ ਵੀ ਜਿਹੜੇ ਕਿਸਾਨ, ਜਿਸ ਕਿਸਾਨ ਦਾ ਲਿਸਟ ਦੇ ਵਿੱਚ ਦੂਸਰਾ ਨਾਮ ਸੀ ਸੁਖਜੀਤ ਸਿੰਘ ਹਰਦੋ ਝੰਡੇ ਦੇ ਵੱਲੋਂ ਵੀ ਜਿਹੜਾ ਉਹ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਆ। ਤੇ ਹੁਣ ਛੇ ਤਰੀਕ ਨੂੰ ਜਿਹੜਾ ਉਹ ਦਿੱਲੀ ਚਲੋ ਦਾ ਐਲਾਨ ਹੈ, ਦਿੱਲੀ ਜਾਣ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਸੀ ਦੋਨਾਂ ਫੋਰਮਾਂ ਦੇ ਵੱਲੋਂ। ਤਾਂ ਛੇ ਦਸੰਬਰ ਨੂੰ ਜਿਹੜਾ ਉਹ ਅਲਟੀਮੇਟਮ ਦਿੱਤਾ ਹੋਇਆ ਦੇਸ਼, ਛੇ ਦਸੰਬਰ ਤੱਕ ਜਿਹੜਾ ਉਹ ਸਰਕਾਰ ਦੇ ਕੋਲ ਟਾਈਮ ਆ ਜਿਹੜੀਆਂ ਮੰਗਾਂ ਨੂੰ ਲੈ ਕੇ ਮੀਟਿੰਗ ਕਰਨ ਦਾ ਜਾਂ ਫਿਰ ਮੰਗਾਂ ਪੂਰੀਆਂ ਕਰਨ ਦਾ, ਨਹੀਂ ਫਿਰ ਛੇ ਦਸੰਬਰ ਨੂੰ ਜਿਹੜੇ ਕਿਸਾਨ ਨੇ ਉਹਨਾਂ ਦੇ ਵੱਲੋਂ ਦਿੱਲੀ ਵੱਲ ਨੂੰ ਚਾਲੇ ਪਾ ਦਿੱਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਹੈ ਕਿ ਪਹਿਲੀਆਂ ਤਸਵੀਰਾਂ ਜਗਜੀਤ ਸਿੰਘ ਡੱਲੇਵਾਲ ਦੀਆਂ ਜਿਹੜੀਆਂ ਉਹ D M C Dayanand medical college D M C Ludhiana ਤੋਂ ਜਿਹੜੀਆਂ ਸਾਹਮਣੇ ਆਈਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਬੀਕੇਯੂ ਸਿੱਧੂਪੁਰ ਦੇ ਪ੍ਰਧਾਨ ਨੇ ਜਿਹੜੇ ਉਹ ਬਿਲਕੁਲ ਤੰਦਰੁਸਤ ਲੱਗਦੇ ਨੇ, ਪਰ ਛੱਬੀ ਤਰੀਕ ਤੋਂ ਲਗਾਤਾਰ ਉਹਨਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਵੀ ਜਿਹੜੀ ਭੁੱਖ ਹੜਤਾਲ ਹੈ ਉਹ ਜਾਰੀ ਰੱਖੀ ਹੋਈ ਆ। ਤਾਂ ਦੂਸਰੇ ਪਾਸੇ ਕਿਸਾਨ ਸੁਖਜੀਤ ਸਿੰਘ ਹਰਦੋ ਝੰਡੇ ਨੇ ਉਹਨਾਂ ਦੇ ਵੱਲੋਂ ਖਨੌਰੀ ਬਾਰਡਰ ਤੇ ਜਿਹੜੀ ਭੁੱਖ ਹੜਤਾਲ ਹੈ ਉਹ ਜਾਰੀ ਰੱਖੀ ਹੋਈ ਆ। ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ ਡਟੇ ਹੋਏ ਨੇ, ਚਾਹੇ ਉਹ ਸਾਢੇ ਸੱਤ ਸੌ ਜਿਹੜੇ ਕਿਸਾਨਾਂ ਦੀ ਮੌਤ ਹੋਈ ਸੀ ਪਹਿਲੇ ਕਿਸਾਨ ਅੰਦੋਲਨ ਦੇ ਵਿੱਚ, ਉਹ ਉਹਨਾਂ ਦਾ ਜਿਹੜਾ ਮੁਆਵਜ਼ੇ ਨੂੰ ਲੈ ਕੇ ਹੋਵੇ ਜਾਂ ਫਿਰ ਜਿਹੜੇ ਕਿਸਾਨਾਂ ਦੀ ਹੁਣ ਮੌਤ ਹੋਈ ਆ ਉਹਨਾਂ ਦੇ ਮੁਆਵਜ਼ੇ ਨੂੰ ਲੈ ਕੇ ਹੋਵੇ, ਜਾਂ ਫਿਰ ਜਿਹੜੇ ਦਿੱਲੀ ਦੇ ਵਿੱਚ ਕਿਸਾਨਾਂ ਤੇ ਪਰਚੇ ਹੋਏ ਸੀ ਉਹ ਪਰਚੇ ਰੱਦ ਕਰਵਾਉਣ ਦੀ ਗੱਲ ਹੋਵੇ, ਇਦਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨਾਂ ਦੇ ਵੱਲੋਂ ਲਗਾਤਾਰ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਕਰੀਬ ਦਸ ਮਹੀਨੇ ਤੱਕ ਦਾ ਜਿਹੜਾ ਸਮਾਂ ਇਹ ਹੋ ਗਿਆ ਏ, ਤਾਂ ਉਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਉਹ ਪਿਛਲੇ ਦਸ ਮਹੀਨੇ ਤੋਂ ਖਨੌਰੀ ਬਾਰਡਰ ਹੋਵੇ ਚਾਹੇ ਸ਼ੰਭੂ ਬਾਰਡਰ ਹੋਵੇ, ਉੱਥੇ ਧਰਨਾ ਚੱਲ ਰਿਹਾ। ਲਗਾਤਾਰ ਜਿਹੜਾ ਕਿਸਾਨਾਂ ਦਾ ਇਕੱਠ ਹੈ ਹੁਣ ਉਹ ਇਹਨਾਂ ਧਰਨਿਆਂ ਤੇ ਵਧਦਾ ਜਾ ਰਿਹਾ। ਤਾਂ ਛੇ ਤਰੀਕ ਨੂੰ ਜਿਹੜਾ ਦਿੱਲੀ ਚਲੋ ਦਾ ਐਲਾਨ ਵੀ ਜਿਹੜਾ ਕੀਤਾ ਹੋਇਆ, ਦਿੱਲੀ ਮਾਰਚ ਵੀ ਇਹ ਕਰਨਾ ਹੈ, ਜਿਸ ਦੇ ਸੰਬੰਧੀ ਜਿਹੜੇ ਹੁਣ ਦੋਨਾਂ ਫੋਰਮਾਂ ਦੇ ਆਗੂ ਨੇ, ਚਾਹੇ ਉਹ ਜਗਜੀਤ ਸਿੰਘ ਡੱਲੇਵਾਲ ਹੋਣ, ਚਾਹੇ ਸਰਵਣ ਸਿੰਘ ਪੰਧੇਰ ਹੋਣ, ਚਾਹੇ ਸੁਰਜੀਤ ਸਿੰਘ ਫੂਲ ਹੋਣ, ਚਾਹੇ ਸੁਖਜੀਤ ਸਿੰਘ ਖੋਸਾ ਹੋਣ, ਲਗਾਤਾਰ ਉਹਨਾਂ ਦੇ ਵੱਲੋਂ ਜਿਹੜਾ ਉਹ ਆਪਣੇ ਜਿਹੜੇ ਸਮਰਥਕ ਨੇ, ਆਪਣੇ ਕਿਸਾਨ ਵੀਰ ਨੇ, ਉਹਨਾਂ ਨੂੰ ਜਿਹੜੀ ਉਹ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਦਿੱਲੀ ਜਾਣ ਦਾ ਐਲਾਨ ਕਰਨਾ ਜਾਂ ਕਿਸ ਤਰ੍ਹਾਂ ਜਾਣਾ ਹੈ, ਕੀ ਕੀ ਸਮਾਨ ਲੈ ਕੇ ਜਾਣਾ। ਲਗਾਤਾਰ ਜਿਹੜਾ ਦੋਨਾਂ ਬਾਰਡਰਾਂ ਤੇ ਕਿਸਾਨਾਂ ਦਾ ਇਕੱਠ ਹੈ ਉਹ ਵੱਧਦਾ ਜਾ ਰਿਹਾ।